ਜਲੰਧਰ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਪੁਲਿਸ ਦੇ ਵੱਲੋਂ ਦੋ ਲੁਟੇਰਿਆਂ ਨੂੰ ਫੜਿਆ ਗਿਆ ਹੈ, ਜਿਨ੍ਹਾਂ ਦੇ ਵੱਲੋਂ ਪਰਸ ਅਤੇ ਆਈਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦਰਅਸਲ ਜਲੰਧਰ ਦੇ ਵਿੱਚ ਹੁਣ ਚੋਰਾਂ ਤੇ ਲੁਟੇਰਿਆਂ ਦੇ ਵਿੱਚ ਪੁਲਿਸ ਦਾ ਉਹ ਡਰ ਨਹੀਂ ਰਿਹਾ ਹੈ। ਦੱਸ ਦਈਏ ਕਿ ਇੱਕ ਲੁੱਟ ਖੋਹ ਦੀ ਘਟਨਾ ਆਈ ਹੈ ਤੇ ਘਟਨਾ ਤੋਂ ਬਾਅਦ ਲੋਕ ਖੁਦ ਲੁਟੇਰਿਆਂ ਨੂੰ ਲੱਭ ਕੇ ਪੁਲਿਸ ਦੇ ਹਵਾਲੇ ਕਰਦੇ ਨੇ। ਦਰਅਸਲ ਮਾਮਲਾ ਬੀਤੀ ਰਾਤ ਦਾ ਹੈ। ਬੀਤੀ ਰਾਤ ਵੀ ਸਹਾਇਕ ਕਮਿਸ਼ਨਰ ਨੂੰ ਘਰ ਛੱਡ ਕੇ ਵਾਪਸ ਆ ਰਹੇ ਜੀਐਸਟੀ ਵਿਭਾਗ ਦੇ ਵਿੱਚ ਤਾਇਨਾਤ ਡਰਾਈਵਰ ਅੰਸ਼ੁਮੰਤ ਵਾਸੀ ਗੜਾ ਨੂੰ ਬੱਸ ਸਟੈਂਡ ਪਾਰਕਿੰਗ ਨੇੜੇ ਲੁਟੇਰਿਆਂ ਨੇ ਘੇਰ ਲਿਆ ਅਤੇ ਉਸ ਦਾ ਆਈਫੋਨ, ਪਰਸ, ਬ੍ਰੈਸਲੇਟ ਅਤੇ ਪੈਸੇ ਲੁੱਟ ਲਏ। ਜਦੋਂ ਲੁਟੇਰਿਆਂ ਨੇ ਅੰਸ਼ੁਮੰਤ ਨੂੰ ਘੇਰ ਲਿਆ ਤਾਂ ਉਹ ਆਪਣੇ ਭਰਾ ਦੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਅੰਸ਼ੁਮੰਤ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਫੋਨ ਤੇ ਬੱਸ ਦੇ ਨੇੜੇ ਤੋਂ ਲੈ ਕੇ ਜਾਣ ਦੀ ਗੱਲ ਕਹਿ ਰਿਹਾ ਸੀ ਅਤੇ ਇਸੇ ਦੌਰਾਨ ਇੱਕ ਲੁਟੇਰੇ ਨੇ ਉਸ ਦੇ ਨਾਲ ਬਦਸਲੂਕੀ ਕੀਤੀ। ਉਸਨੇ ਇਸ ਨੂੰ ਨਜ਼ਰ ਅੰਦਾਜ਼ ਕੀਤਾ ਅਤੇ ਉਹ ਅੱਗੇ ਵਧ ਗਿਆ, ਪਰ ਜਦੋਂ ਉਸਨੇ ਉਸ ਨੂੰ ਦੁਬਾਰਾ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਉਹ ਰੁਕਿਆ ਤੇ ਇਸ ਦੌਰਾਨ ਇੱਕ ਲੁਟੇਰੇ ਨੇ ਉਸ ਦੀ ਬਾਂਹ ਮਰੋੜ ਦਿੱਤੀ ਅਤੇ ਦੂਜੇ ਨੇ ਉਸ ਦੀ ਜੇਬ ਦੇ ਵਿੱਚ ਫੋਨ, ਪਰਸ ਅਤੇ ਨਕਦੀ ਸਮੇਤ ਹੋਰ ਸਮਾਨ ਵੀ ਲੈ ਕੇ ਫਰਾਰ ਹੋ ਗਿਆ।
ਹੋਇਆ ਉਹ।
ਅੱਛਾ ਜੀ, ਕੀ ਸੀਗਾ ਕੀ?
ਉਹ ਫਿਰ ਸਾਡੇ ਕੋਲ ਮੁੰਡਾ ਆਏ, ਮੁੰਡੇ ਕਹਿਣ ਲੱਗ ਪਏ ਵੀ ਸਾਡੀ ਖੋਹ ਹੋ ਗਈ। ਮੈਂ ਕਿਹਾ ਕਿੱਥੇ ਹੋਈ? ਕਹਿੰਦੇ ਇੱਥੇ ਹੋਈ ਹੈ। ਹੁਣ ਮੈਂ ਕਿਹਾ ਜਾ ਕੇ ਰਪਟ ਲਿਖਾ ਦਿਓ ਉੱਥੇ ਚੌਂਕੀ।
ਅੱਛਾ ਅੱਛਾ ਜੀ।
ਅੱਛਾ ਜੀ।
ਤੇ ਕੀ ਮੁੰਡੇ ਦਾ ਨਾਮ ਵਗੈਰਾ ਕੀ ਹੈ ਜੀ?
ਨਾ ਉਹਦਾ ਨਹੀਂ ਪਤਾ ਭਾਈ, ਅਸੀਂ ਤਾਂ ਮਾਤਾ ਦੁਆਲੇ ਹੋਏ ਸੀਗੇ।
ਅੱਛਾ ਜੀ।
ਸਰ, ਕੀ ਖੋਹ ਕੇ ਲੈ ਕੇ ਗਏ ਨੇ?
ਖੋਹ ਕੇ ਕਹਿੰਦੇ ਮੋਬਾਈਲ ਖੋਹ ਕੇ ਲੈ ਗਿਆ ਸਾਡਾ ਜੀ।
ਅੱਛਾ ਜੀ। ਇੱਕ ਫੋਨ ਸੀਗਾ ਜੀ?
ਇੱਕੋ ਹੀ ਸੀਗਾ ਸਰ।
ਕਾਹਦੇ ਤੇ ਸੀਗੇ ਲੁਟੇਰੇ ਜੀ?
ਲੁਟੇਰੇ ਇਹ ਨਹੀਂ ਪਤਾ ਲੱਗਾ, ਅਸੀਂ ਤਾਂ ਇੱਥੇ ਆ ਸਰ। ਇਹ ਮਾਤਾ ਮਾਤਾ ਦੁਆਲੇ ਲੱਗੇ ਆ, ਤਾਂ ਮਾਤਾ ਜੀ ਦਿਖ ਰਹੇ, ਮਾਤਾ ਦੇਖ ਰਹੇ ਆ, ਘੰਟਾ ਹੋ ਗਿਆ ਸਾਨੂੰ ਮਾਤਾ ਘੰਟਾ।
ਕਿੰਨੇ ਕੁ ਵਜੇ ਦੀ ਘਟਨਾ ਸਰ? ਨਹੀਂ, ਮਾਤਾ ਨਹੀਂ ਜੀ, ਲੁਟੇਰੇ ਦੀ ਖਬਰ ਜਿਹੜੀ।
ਲੁਟੇਰੇ ਦਾ ਨਹੀਂ ਪਤਾ, ਲੁਟੇਰੇ ਤਾਂ ਹੁਣੀ ਉਹ ਮੁੰਡੇ ਤਾਂ ਹੁਣੀ ਆਏ ਸਾਡੇ ਕੋਲ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਸਰ ਇਸ
ਤੁਸੀਂ ਪੀਸੀਆਰ ਤੋਂ ਜੀ?
ਹਾਂਜੀ। ਹਾਂ, ਨਹੀਂ, ਪੀਸੀਆਰ ਤੋਂ ਜੀ।
ਪੀਸੀਆਰ ਤੋਂ, ਥਾਣੇ ਤੋਂ ਜੀ? ਪੀਸੀਆਰ।
ਅਸ਼ਵਨੀ ਭਾਈ, ਕੋਈ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ,
ਸਰ ਸਰ
ਤੁਸੀਂ ਦੇਖ ਸਕਦੇ ਹੋ ਜੀ ਵੀ ਇਹ।
ਕੁਝ ਪਤਾ ਚੱਲਿਆ?
ਭਾਜੀ, ਇਹ ਪਤਾ ਕੋਈ ਨਹੀਂ ਚੱਲਿਆ ਜੀ।
ਲਾਈਟ।
ਸਰ, ਇੱਥੇ ਦੇਖਿਆ ਜਾਵੇ ਦਿਨੇ ਵੀ ਜਿਹੜੀ ਆ ਪੁਲਿਸ ਦੀ ਗੱਡੀ ਖੜੀ ਹੁੰਦੀ ਹੈ ਤੇ ਰਾਤ ਨੂੰ ਵੀ, ਮਗਰ ਫਿਰ ਵੀ ਜਿਹੜੀਆਂ ਇਦਾਂ ਦੀਆਂ ਲੁੱਟਾਂ ਖੋਹਾਂ ਹੋ ਜਾਣੀਆਂ, ਕੀ ਲੱਗਦਾ ਤੁਹਾਨੂੰ?
ਭਾਜੀ, ਗੱਲ ਇਸ ਕੀ ਆਪਾਂ ਪੁ- ਜਿੰਨੀ ਪੁਲਿਸ ਕੰਮ ਕਰਦੀ ਹੈ ਨਾ, ਪੁਲਿਸ ਬਹੁਤ ਕੰਮ ਕਰਦੀ ਹੈ। ਪੁਲਿਸ ਜੇ ਇੱਧਰ ਆ ਜਾਏ, ਇੱਕ ਗੱਡੀ ਇੱਕੋ ਚੱਲਦੀ ਜੀ ਬੱਸ ਸਟੈਂਡ ਤੋਂ, ਏਰੀਆ ਬਹੁਤ ਹੈ।
ਜੀ।
ਜਦੋਂ ਅਸੀਂ ਇੱਧਰ ਆ ਜਾਂਦੇ ਆ, ਉਹ ਕਿਤੇ ਰੈਕੀ ਕਰਦੇ ਵੀ ਪੁਲਿਸ ਕਿੱਧਰ ਜਾਂਦੀ ਆ, ਉਹ ਦੂਜੇ ਪਾਸੇ।
ਜੀ। ਹੂੰ।
ਉਹ ਗੱਡੀਆਂ ਹੁਣ ਜੇ ਗੱਡੀ ਦਾ ਇੱਕ ਮੋਟਰਸਾਈਕਲ ਵੀ ਹੋ ਜਾ ਸਾਡੇ ਨਾਲ, ਤੇ ਉਹ ਮੋਟਰਸਾਈਕਲ ਦਾ ਡਰ ਰਹਿੰਦਾ ਅਗਲੇ ਬੰਦੇ ਨੂੰ ਵੀ, ਠੀਕ ਹੈ ਨਾ ਜੀ।
ਜੀ। ਹਾਂ।
ਹੁਣ ਗੱਡੀ ਕਹੂਗਾ, ਅਸੀਂ ਉੱਧਰ ਚੱਲਦੇ ਹਾਂ ਗੱਡੀ ਲੈ ਕੇ, ਇਹ ਕਿ ਗਲੀਆਂ ਪੜਦੇ ਗੱਡੀ ਵਿੱਚ ਵੜਦੇ।
ਸਿਰਫ ਇੱਕ ਤੁਹਾਡੀ ਗੱਡੀ ਜਿਹੜੀ ਗਸ਼ਤ ਕਰਦੀ ਹੈ, ਹੋਰ ਕੋਈ ਨਹੀਂ?
ਹਾਂਜੀ ਹਾਂਜੀ ਸਾਡੀ ਗੱਡੀ ਨਹੀਂ, ਬੱਸ ਸਟੈਂਡ ਦੇ ਏਰੀਆ ਸਾਡੇ ਕੋਲ ਏਰੀਆ ਬਹੁਤ ਹੈ ਗੱਡੀਆਂ।
ਤੇ ਬਾਈਕਸ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਪੁਲਿਸ ਦੇ ਵੱਲੋਂ ਦੋ ਲੁਟੇਰਿਆਂ ਨੂੰ ਫੜਿਆ ਗਿਆ ਹੈ, ਜਿਨ੍ਹਾਂ ਦੇ ਵੱਲੋਂ ਪਰਸ ਅਤੇ ਆਈਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦਰਅਸਲ ਜਲੰਧਰ ਦੇ ਵਿੱਚ ਹੁਣ ਚੋਰਾਂ ਤੇ ਲੁਟੇਰਿਆਂ ਦੇ ਵਿੱਚ ਪੁਲਿਸ ਦਾ ਉਹ ਡਰ ਨਹੀਂ ਰਿਹਾ ਹੈ। ਦੱਸ ਦਈਏ ਕਿ ਇੱਕ ਲੁੱਟ ਖੋਹ ਦੀ ਘਟਨਾ ਆਈ ਹੈ ਤੇ ਘਟਨਾ ਤੋਂ ਬਾਅਦ ਲੋਕ ਖੁਦ ਲੁਟੇਰਿਆਂ ਨੂੰ ਲੱਭ ਕੇ ਪੁਲਿਸ ਦੇ ਹਵਾਲੇ ਕਰਦੇ ਨੇ। ਦਰਅਸਲ ਮਾਮਲਾ ਬੀਤੀ ਰਾਤ ਦਾ ਹੈ। ਬੀਤੀ ਰਾਤ ਵੀ ਸਹਾਇਕ ਕਮਿਸ਼ਨਰ ਨੂੰ ਘਰ ਛੱਡ ਕੇ ਵਾਪਸ ਆ ਰਹੇ ਜੀਐਸਟੀ ਵਿਭਾਗ ਦੇ ਵਿੱਚ ਤਾਇਨਾਤ ਡਰਾਈਵਰ ਅੰਸ਼ੁਮੰਤ ਵਾਸੀ ਗੜਾ ਨੂੰ ਬੱਸ ਸਟੈਂਡ ਪਾਰਕਿੰਗ ਨੇੜੇ ਲੁਟੇਰਿਆਂ ਨੇ ਘੇਰ ਲਿਆ ਅਤੇ ਉਸ ਦਾ ਆਈਫੋਨ, ਪਰਸ, ਬ੍ਰੈਸਲੇਟ ਅਤੇ ਪੈਸੇ ਲੁੱਟ ਲਏ। ਜਦੋਂ ਲੁਟੇਰਿਆਂ ਨੇ ਅੰਸ਼ੁਮੰਤ ਨੂੰ ਘੇਰ ਲਿਆ ਤਾਂ ਉਹ ਆਪਣੇ ਭਰਾ ਦੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਅੰਸ਼ੁਮੰਤ ਨੇ ਦੱਸਿਆ ਕਿ ਉਹ ਆਪਣੇ ਭਰਾ ਨੂੰ ਫੋਨ ਤੇ ਬੱਸ ਦੇ ਨੇੜੇ ਤੋਂ ਲੈ ਕੇ ਜਾਣ ਦੀ ਗੱਲ ਕਹਿ ਰਿਹਾ ਸੀ ਅਤੇ ਇਸੇ ਦੌਰਾਨ ਇੱਕ ਲੁਟੇਰੇ ਨੇ ਉਸ ਦੇ ਨਾਲ ਬਦਸਲੂਕੀ ਕੀਤੀ। ਉਸਨੇ ਇਸ ਨੂੰ ਨਜ਼ਰ ਅੰਦਾਜ਼ ਕੀਤਾ ਅਤੇ ਉਹ ਅੱਗੇ ਵਧ ਗਿਆ, ਪਰ ਜਦੋਂ ਉਸਨੇ ਉਸ ਨੂੰ ਦੁਬਾਰਾ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਉਹ ਰੁਕਿਆ ਤੇ ਇਸ ਦੌਰਾਨ ਇੱਕ ਲੁਟੇਰੇ ਨੇ ਉਸ ਦੀ ਬਾਂਹ ਮਰੋੜ ਦਿੱਤੀ ਅਤੇ ਦੂਜੇ ਨੇ ਉਸ ਦੀ ਜੇਬ ਦੇ ਵਿੱਚ ਫੋਨ, ਪਰਸ ਅਤੇ ਨਕਦੀ ਸਮੇਤ ਹੋਰ ਸਮਾਨ ਵੀ ਲੈ ਕੇ ਫਰਾਰ ਹੋ ਗਿਆ।
ਹੋਇਆ ਉਹ।
ਜੀ।
ਅੱਛਾ ਜੀ, ਕੀ ਸੀਗਾ ਕੀ?
ਉਹ ਫਿਰ ਸਾਡੇ ਕੋਲ ਮੁੰਡਾ ਆਏ, ਮੁੰਡੇ ਕਹਿਣ ਲੱਗ ਪਏ ਵੀ ਸਾਡੀ ਖੋਹ ਹੋ ਗਈ। ਮੈਂ ਕਿੱਥੇ ਹੋਈ? ਕਹਿੰਦੇ ਇੱਥੇ ਹੋਈ ਹੈ। ਹੁਣ ਮੈਂ ਕਿਹਾ ਜਾ ਕੇ ਰੱਬ ਲਿਖਾ ਦਿਓ ਉੱਥੇ ਚੌਂਕੀ।
ਅੱਛਾ ਅੱਛਾ ਜੀ, ਤੇ ਕੀ ਮੁੰਡੇ ਦਾ ਨਾਮ ਵਗੈਰਾ ਕੀ ਹੈ ਜੀ?
ਅੱਛਾ ਜੀ।
ਨਾ ਉਹਦਾ ਨਹੀਂ ਪਤਾ ਭਾਈ, ਅਸੀਂ ਤਾਂ ਮਾਤਾ ਤੋਲੇ ਹੋਏ ਸੀਗੇ।
ਅੱਛਾ ਜੀ।
ਸਰ, ਕੀ ਖੋਹ ਕੇ ਲੈ ਕੇ ਗਏ ਨੇ?
ਖੋਹ ਕੇ ਕਹਿੰਦੇ ਮੋਬਾਈਲ ਖੋਹ ਕੇ ਲੈ ਗਿਆ ਸਾਡਾ ਜੀ।
ਅੱਛਾ ਜੀ। ਇੱਕ ਫੋਨ ਸੀਗਾ ਜੀ?
ਇੱਕੋ ਹੀ ਸੀਗਾ ਸਰ।
ਕਾਹਦੇ ਤੇ ਸੀਗੇ ਲੁਟੇਰੇ ਜੀ?
ਤੇ ਇਹ ਨਹੀਂ ਪਤਾ ਲੱਗਾ, ਅਸੀਂ ਤਾਂ ਇੱਥੇ ਆ ਸਰ। ਇਹ ਮਾਤਾ ਮਾਤਾ ਦੋਲੇ ਲੱਗੇ ਆ, ਮਾਤਾ ਜੀ ਦਿਖ ਰਹੇ, ਮਾਤਾ ਦੇਖ ਰਹੇ ਆ, ਘੰਟਾ ਹੋ ਗਿਆ ਸਾਨੂੰ ਮਾਤਾ ਘੰਟਾ।
ਕਿੰਨੇ ਕੁ ਵਜੇ ਦੀ ਘਟਨਾ ਸਰ? ਨਹੀਂ, ਮਾਤਾ ਨਹੀਂ ਜੀ, ਲੁਟੇਰੇ ਦੀ ਖਬਰ ਜਿਹੜੀ।
ਲੁਟੇਰੇ ਦਾ ਨਹੀਂ ਪਤਾ, ਲੁਟੇਰੇ ਤਾਂ ਹੁਣੀ ਉਹ ਮੁੰਡੇ ਤਾਂ ਹੁਣੀ ਆਏ ਸੀ ਸਾਡੇ ਕੋਲ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਸਰ ਇਸ
ਤੁਸੀਂ ਪੀਸੀਆਰ ਤੋਂ ਜੀ?
ਹਾਂਜੀ। ਹਾਂ, ਨਹੀਂ, ਪੀਸੀਆਰ ਤੋਂ ਜੀ।
ਪੀਸੀਆਰ ਤੋਂ, ਥਾਣੇ ਤੋਂ ਜੀ? ਪੀਸੀਆਰ।
ਅਸ਼ਵਨੀ ਭਾਈ, ਕੋਈ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ,
ਸਰ ਸਰ
ਤੁਸੀਂ ਦੇਖ ਸਕਦੇ ਹੋ ਜੀ ਕਿ ਇਹ।
ਕੁਝ ਪਤਾ ਚੱਲਿਆ?
ਭਾਜੀ, ਇਹ ਪਤਾ ਕੋਈ ਨਹੀਂ ਚੱਲਿਆ ਜੀ।
ਲਾਈਟ।
ਸਰ ਇੱਥੇ ਦੇਖਿਆ ਜਾਵੇ ਦਿਨੇ ਵੀ ਜਿਹੜੀ ਆ ਪੁਲਿਸ ਦੀ ਗੱਡੀ ਖੜੀ ਹੁੰਦੀ ਹੈ ਤੇ ਰਾਤ ਨੂੰ ਵੀ, ਮਗਰ ਫਿਰ ਵੀ ਜਿਹੜੀਆਂ ਇਦਾਂ ਦੀਆਂ ਲੁੱਟਾਂ ਖੋਹਾਂ ਹੋ ਜਾਣੀਆਂ, ਕੀ ਲੱਗਦਾ ਤੁਹਾਨੂੰ?
ਭਾਜੀ, ਗੱਲ ਇਸ ਕੀ ਆਪਾਂ ਪੁ- ਜਿੰਨੀ ਪੁਲਿਸ ਕੰਮ ਕਰਦੀ ਹੈ ਨਾ, ਪੁਲਿਸ ਬਹੁਤ ਕੰਮ ਕਰਦੀ ਹੈ। ਪੁਲਿਸ ਜੇ ਇੱਧਰ ਆ ਜਾਏ, ਇੱਕ ਗੱਡੀ ਇੱਕੋ ਚੱਲਦੀ ਜੀ ਬੱਸ ਸਟੈਂਡ ਤੋਂ, ਏਰੀਆ ਬਹੁਤ ਹੈ।
ਜੀ ਜੀ।
ਜਿਹੜਾ ਅਸੀਂ ਇੱਧਰ ਆ ਜਾਂਦੇ ਆ, ਉਹ ਕਿਤੇ ਰੈਕੀ ਕਰਦੇ ਵੀ ਪੁਲਿਸ ਕਿੱਧਰ ਜਾਂਦੀ ਆ, ਉਹ ਦੂਜੇ ਪਾਸੇ ਉਹ ਗੱਡੀਆਂ।
ਹੂੰ
ਹੁਣ ਜੇ ਗੱਡੀ ਦਾ ਇੱਕ ਮੋਟਰਸਾਈਕਲ ਵੀ ਹੋ ਜਾ ਸਾਡੇ ਨਾਲ, ਤੇ ਉਹ ਮੋਟਰਸਾਈਕਲ ਦਾ ਡਰ ਰਹਿੰਦਾ ਅਗਲੇ ਬੰਦੇ ਨੂੰ ਵੀ, ਠੀਕ ਹੈ ਨਾ ਜੀ।
ਜੀ। ਹਾਂ।
ਹੁਣ ਗੱਡੀ ਕਿਉਂ ਅਸੀਂ ਉੱਧਰ ਚੱਲਦੇ ਹਾਂ ਗੱਡੀ ਲੈ ਕੇ, ਇੱਕ ਵੀ ਗਲੀਆਂ ਪੜਦੇ ਗੱਡੀ ਵਿੱਚ ਵੜ ਜਾਂਦੇ।
ਸਿਰਫ ਇੱਕ ਤੁਹਾਡੀ ਗੱਡੀ ਜਿਹੜੀ ਗਸ਼ਤ ਕਰਦੀ ਹੈ, ਹੋਰ ਕੋਈ ਨਹੀਂ?
ਹਾਂਜੀ ਹਾਂਜੀ ਸਾਡੀ ਗੱਡੀ ਨਹੀਂ, ਬੱਸ ਸਟੈਂਡ ਦੇ ਏਰੀਆ ਸਾਡੇ ਕੋਲ ਏਰੀਆ ਬਹੁਤ ਹੈ ਗੱਡੀਆਂ।
ਤੇ ਬਾਈਕਸ?
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।